ਕੌਡੀ, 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 ਕੌਡੀ।
ਅੱਜ ਕਮੈਂਟਰੀ ਦਾ ਮੇਲਾ ਕਹਿੰਦੇ ਐਨ ਟਿਕਾਣੇ ਤੇ ਚੱਲ ਰਿਹਾ ਹੈ ਤੇ ਸ਼ਹਿਜ਼ਾਦ ਅਲੀ ਇਸ ਵੇਲੇ ਸ਼ਕਰਪੁਰੀ ਹੈ। ਆਹ ਕਹਿੰਦੇ ਫਰਿਆਦ ਦਾ ਵੀਰ ਹੈ, ਇਹ ਕਹਿੰਦੇ ਕਰੀਹੇ ਵਾਲੇ ਵੀਰ ਦਾ ਚੰਡਿਆ ਹੋਇਆ ਗੱਭਰੂ ਹੈ। ਤੇ ਦੂਜੇ ਪਾਸੇ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ।
ਦੁੱਗ, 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 ਦੁੱਗ।
ਸਰਾ ਓਏ ਗੱਭਰੂ ਹੈ।
ਮੇਲੇ ਲੁੱਟਣੇ ਲਾ ਤੇ ਆਓ। ਵਾਲੇ ਨੇ ਇੰਗਲੈਂਡ ਚ ਐਕਸ਼ਨ ਬਣਾਤੇ ਆ। ਗਲੈਡੀਏਟਰ ਦੀ ਟੀਮ। ਸ਼ਾਜੀ ਆ ਗਿਆ ਮੇਰੇ ਵੀਰੋ, ਸ਼ਾਜੀ ਇਸ ਵੇਲੇ ਸ਼ਹਿਜ਼ਾਦ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ। ਸ਼ਾਜੀ ਦੀ ਪਈ ਹੋਈ ਰੇਡ, ਚਾਰ ਜਾਫੀਆਂ ਦੇ ਵਿੱਚੋਂ ਹੁਣ ਕਿਹੜਾ ਖਿਡਾਰੀ ਲਾ ਕੇ ਜੱਫਾ ਬੱਲੇ ਬੱਲੇ ਕਰਵਾਵੇਗਾ? ਇੱਕ ਕੰਨੀ ਤੇ ਸੋਨੀ ਹੈ, ਆਹ ਦੁੱਗਾਂ ਵਾਲਾ ਟੁੱਟ ਟੁੱਟ ਪੈਂਦਾ ਹੈ।
ਦੁੱਗਾਂ ਵਾਲਾ।
500 ਪਾਉਂਡ ਤਿੰਨ ਜੱਫਿਆਂ ਦੇ।
ਦੁੱਗਾਂ ਵਾਲਾ।
ਕੰਮਾ, ਪਾਲਾ, ਗੀਤੇ ਹੋਣਾਂ ਵੱਲੋਂ।
ਦੁੱਗਾਂ ਵਾਲਾ। ਦੁੱਗਾਂ ਵਾਲਾ।
ਔਰ ਕਹਿੰਦੇ ਸੀਪੇ ਚੱਕਰ ਵੱਲੋਂ ਵੀ 100 ਪਾਉਂਡ ਹੈ ਖੁਸ਼ੀ ਦੇ ਜੱਫੇ ਤੇ।
ਦੁੱਗਾਂ ਵਾਲਾ। ਦੁੱਗਾਂ ਵਾਲਾ।
ਆਓ ਏ।
ਦੁੱਗਾਂ ਵਾਲਾ। ਸਿਰਾ। ਜੈਲ ਸ਼ਹਿਜ਼ਾਦ ਅਲੀ ਆ ਗਿਆ ਹੈ। ਆਓ ਸ਼ਕਰਪੁਰੀ ਹੈ, ਟੋਰਾਂਟੋ ਦੇ ਕੱਪ ਦਾ ਬੈਸਟ ਹੈ ਮੇਰੇ ਵੀਰੋ। ਇਹ ਕਹਿੰਦੇ ਨੌਜਵਾਨ ਇਸ ਵੇਲੇ ਪਰਮਜੀਤ ਸਿੰਘ ਜੀ ਰੰਧਾਵਾ, ਪਰਮਜੀਤ ਸਿੰਘ ਜੀ ਰੰਧਾਵਾ ਸਾਹਿਬ ਸਾਊਥ ਹਾਲ ਤੋਂ ਲਾਈਵ ਜੁੜੇ ਹੋਏ ਆ।
ਖੁਸ਼ੀ ਤੇ ਸ਼ਾਜੀ, ਖੁਸ਼ੀ ਤੇ ਸ਼ਾਜੀ, ਖੁਸ਼ੀ ਤੇ ਸ਼ਾਜੀ, ਖੁਸ਼ੀ ਤੇ ਸ਼ਾਜੀ ਦੇ ਦਰਮਿਆਨ
ਟੱਕਰ, ਨੰਬਰ।
ਨੰਬਰ ਰੇਡਰ ਦਾ।
ਨੰਬਰ ਰੇਡਰ ਦਾ। ਪੁਆਇੰਟ ਕਹਿੰਦੇ ਗ੍ਰੇਵਜ਼ੈਂਡ ਬਾਰਕਿੰਗ ਦਾ ਮੇਰੇ ਵੀਰੋ, ਕੁਲਵਿੰਦਰ ਸੋਤਾ।
ਸਾਹਮਣੇ ਕਬੱਡੀ ਗੋਰੇ ਦੀ।
ਹੌਰ ਸਾਲੂ ਵਾਲਾ ਵਧਿਆ ਹੋਇਆ ਹੈ। ਆ ਕਹਿੰਦੇ ਵੀ
ਹਾਂ, ਚਮਕੌਰ ਘੁਮਾਣ ਦਿੜਬੇ ਵੱਲੋਂ ਜਿਹੜਾ ਮਾਲੇ ਦੀਆਂ ਦੋ ਰੇਡਾਂ ਸਫਲ ਪੈ ਗਈ, ਉਹਦਾ ਮਿਲ ਹੀ ਜਾਣੇ ਆ। ਚਮਕੌਰ ਘੁਮਾਣ ਦਿੜਬੇ ਵਾਲਾ ਹੈ। ਜ਼ਰੂਰ ਪੁੱਜਦੇ ਕਰਦੇ। ਖੁਸ਼ੀ ਐਂਡ ਕਰ ਗਿਆ। ਖੁਸ਼ੀ ਐਂਡ ਕਰ ਗਿਆ। ਖੁਸ਼ੀ ਐਂਡ ਕਰ ਗਿਆ।
ਤਿੰਨ ਜੱਫਿਆਂ ਤੇ ਪਹਿਲਾ ਮਜੀਦ ਢੰਡੇ ਦਾ, ਗੀਤੇ ਬਾਜਵੇ ਦਾ, ਅਮਰਜੀਤ ਖੰਗੂੜੇ ਦਾ, ਇਸ ਤਰ੍ਹਾਂ ਜਸਵੰਤ ਉਹਨਾਂ ਦਾ ਵੀ ਧੰਨਵਾਦ ਹੈ ਕਮੈਂਟਰੀ ਵਾਲੇ ਖੇਡ ਪ੍ਰਮੋਟਰਾਂ ਦਾ। ਆਹ ਵੇਖਦੇ ਵੀ ਇਸ ਸਮੇਂ ਇਹ ਆ ਨੌਜਵਾਨ
ਖੁਸ਼ੀ, ਖੁਸ਼ੀ, 500 ਪਾਉਂਡ, 500 ਪਾਉਂਡ। ਇਹ ਕਮੈਂਟਰੀ ਦਾ ਗਰਾਊਂਡ, 500 ਪਾਉਂਡ, 500 ਪਾਉਂਡ। 500। ਦੁੱਗਾਂ ਵਾਲੇ ਨੇ ਮੇਲਾ ਸਿਰੇ ਹੀ ਲਾਤਾ ਹੈ। ਆਹ ਦੁੱਗਾਂ ਵਾਲੇ ਨੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਕਬੱਡੀ ਕਿੰਗ ਤੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।